ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਜਾਣੀ ਕਿ 3 ਜੁਲਾਈ 2024 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਮੌਨਸੂਨ ਦਾ ਕਿਵੇਂ ਦਾ ਅਸਰ ਪੈਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਹੁਣ ਹੌਲੀ ਹੌਲੀ ਮੌਨਸੂਨ ਨੇ ਪੰਜਾਬ ਨੂੰ ਕਵਰ ਤਾਂ ਕਰ ਚੁੱਕਿਆ ਹੈ, ਪਰ ਕਿਤੇ ਨਾ ਕਿਤੇ ਜੋ ਉਮੀਦ ਮੌਨਸੂਨ ਤੋਂ ਦਿਖਾਈ ਦੇ ਰਹੀ ਸੀ ਉਹ ਉਨੀ ਜ਼ਿਆਦਾ ਸਾਬਿਤ ਨਹੀਂ ਹੋ ਰਿਹਾ ਮੌਨਸੂਨ ਆਪਣੇ ਮੀਂਹਾਂ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਹਿੱਸਾ ਪੰਜਾਬ ਦਾ ਹਜੇ ਵੀ ਮੀਂਹਾਂ ਤੋਂ ਸੱਖਣਾ ਦਿਖਾਈ ਦੇ ਰਿਹਾ ਹੈ। ਪਰ ਕਿਤੇ ਨਾ ਕਿਤੇ ਜੋ ਅੱਜ ਅਲਰਟ ਜਾਰੀ ਹੋਏ ਨੇ, ਉਹਨਾਂ ਦੇ ਮੁਤਾਬਕ ਮੌਨਸੂਨ ਆਪਣਾ ਉਲਾਂਭਾ ਉਤਾਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਸਭ ਤੋਂ ਪਹਿਲਾਂ ਅਸੀਂ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਇਮੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਪੰਜਾਬ ਦੇ ਉੱਪਰ ਛਾਈ ਹੋਈ ਹੈ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਮੌਸਮ ਦੇ ਤਾਜ਼ਾ ਹਾਲਾਤ ਲਿਖਣਾ ਨਾ ਭੁੱਲਣਾ। ਤੁਸੀਂ ਦੇਖ ਸਕਦੇ ਹੋ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜਿਹੜੀ ਦੁਆਬੇ ਦੇ ਵਿੱਚ ਤਾਂ ਆਪਾਂ ਕਹਿ ਸਕਦੇ ਹਾਂ ਕਿ ਸੰਘਣੀ ਬੱਦਲਵਾਈ ਛਾਈ ਹੋਈ ਹੈ। ਟੁੱਟਵੇਂ ਰੂਪ ਦੇ ਵਿੱਚ ਮਾਨਸਾ ਜ਼ਿਲ੍ਹਾ, ਯਾਨੀ ਕਿ ਮਾਲਵੇ ਦਾ ਖੇਤਰ ਤੇ ਮਾਝੇ ਦਾ ਖੇਤਰ, ਇਹਨਾਂ ਵਿੱਚ ਟੁੱਟਵੇਂ ਰੂਪ ਵਿੱਚ ਬੱਦਲਵਾਈ ਹੈ। ਪਰ ਤੁਸੀਂ ਦੇਖ ਸਕਦੇ ਹੋ ਜਿਹੜੀ ਬੈਲਟ ਸੈਂਟਰਲ ਪੰਜਾਬ ਤੋਂ ਦੁਆਬੇ ਵਾਲੀ ਸਾਈਡ ਦੇ ਵਿੱਚ ਬਹੁਤ ਸੰਘਣੇ ਬੱਦਲ ਛਾਏ ਹੋਏ ਨੇ, ਜੋ ਕਿ ਇੱਕ ਬਹੁਤ ਵਧੀਆ ਸੰਕੇਤ ਜੀ। ਸਵੇਰ ਵੇਲੇ ਤੋਂ ਹੀ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਅੱਜ ਸਵੇਰ ਤੋਂ ਹੀ ਰੂਪਨਗਰ ਜ਼ਿਲ੍ਹੇ ਦੇ ਬਹੁਤੇ ਹਿੱਸੇ ਦੇ ਵਿੱਚ ਮੀਂਹ ਦੀਆਂ ਖਬਰਾਂ ਆਈਆਂ ਨੇ। ਤੜਕੇ ਲਗਭਗ 5:30 ਅਤੇ 5 ਵਜੇ ਦੇ ਵਿਚਕਾਰ ਹੀ ਮੀਂਹ ਸ਼ੁਰੂ ਹੋ ਚੁੱਕੇ ਨੇ ਜੀ, ਤੇ ਜਿਸ ਦੀ ਪੁਸ਼ਟੀ ਅਸੀਂ ਤੁਹਾਨੂੰ ਰਡਾਰ ਸਿਸਟਮ ਨਾਲ ਕਰਾਵਾਂਗੇ। ਸਭ ਤੋਂ ਪਹਿਲਾਂ ਰਡਾਰ ਸਿਸਟਮ ਦੇਖ ਲੈਂਦੇ ਵੀ ਕਿਸ ਕਿਸ ਇਲਾਕੇ ਵਿੱਚ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਰਡਾਰ ਸਿਸਟਮ ਨਾਲ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸ ਕਿਸ ਇਲਾਕੇ ਵਿੱਚ ਮੀਂਹ ਦੀ ਉਮੀਦਾਂ ਨੇ ਜੀ। ਤੁਸੀਂ ਸਪਸ਼ਟ ਤੌਰ ਤੇ ਤੁਸੀਂ ਦੇਖ ਸਕਦੇ ਹੋ ਜੀ ਕਿ ਇਹ ਜਿਹੜੀ ਬੈਲਟ ਦਿਖਾਈ ਦੇ ਰਹੀ ਹੈ ਤੁਹਾਨੂੰ ਮਾਝੇ ਆਪਣਾ ਦੇ ਉੱਪਰਲੇ ਹਿੱਸੇ ਤੋਂ, ਪਠਾਨਕੋਟ ਤੋਂ, ਗੁਰਦਾਸਪੁਰ ਤੋਂ, ਹੁਸ਼ਿਆਰਪੁਰ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਲੁਧਿਆਣਾ, ਉਸ ਤੋਂ ਬਾਅਦ ਰੋਪੜ ਦੀ ਗੱਲ ਕਰ ਲਈਏ, ਥੱਲੇ ਅਗਰ ਚਲੇ ਜਾਈਏ ਸ਼ਹੀਦ ਭਗਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਤੇ ਪਟਿਆਲਾ, ਪੰਜਾਬ ਦੇ ਇਹ ਹਿੱਸੇ ਇਸ ਦੇ ਵਿੱਚ ਦਿਖਾਈ ਦੇ ਰਹੇ ਨੇ। ਉਸ ਤੋਂ ਅੱਗੇ ਗੱਲ ਕਰ ਲਈਏ ਹਰਿਆਣੇ ਦੀ, ਤਾਂ ਹਰਿਆਣੇ ਦਾ ਅੰਬਾਲਾ, ਠੀਕ ਹੈ ਜੀ, ਇਸ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਕੁਰੂਕਸ਼ੇਤਰ, ਕਰਨਾਲ, ਕੈਂਥਲ, ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੇ ਚਾਂਸ ਨੇ। ਬਾਕੀ ਅੱਗੇ ਇਹ ਸਿਸਟਮ ਬਾਅਦ ਵਿੱਚ ਯੂਪੀ ਅਤੇ ਉੱਤਰਾਖੰਡ ਵੱਲ ਵਧਦਾ ਦਿਖਾਈ ਦੇ ਰਿਹਾ ਹੈ। ਬਾਕੀ ਗੱਲ ਕਰ ਲਈਏ ਆਪਾਂ ਸੈਂਟਰਲ ਪੰਜਾਬ ਤੋਂ ਥੱਲੇ, ਤਾਂ ਫਰੀਦਕੋਟ, ਬਠਿੰਡਾ, ਮਾਨਸਾ, ਫਤਿਹਾਬਾਦ ਤੇ ਹਿਸਾਰ, ਅੱਗੇ ਇਹ ਸਿਸਟਮ ਰਾਜਸਥਾਨ ਤੋਂ ਹਰਿਆਣੇ ਵੱਲ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਸੀ ਅੱਜ ਦੁਪਹਿਰ ਦੀ ਅਪਡੇਟ, ਸੌਰੀ, ਅੱਜ ਦੇ ਮੌਸਮ ਦੀ ਅਪਡੇਟ। ਬਾਕੀ ਜੋ ਵੀ ਜਾਣਕਾਰੀ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।